ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਨੌਵਾਂ ਭਾਗ ਸੁਣ ਰਹੇ ਹੋ। ਕੁਝ ਸਾਲਾਂ ਬਾਅਦ ਲੈਂਬਰ ਸਾਹਿਤ ਦੀਆਂ ਕਿਤਾਬਾਂ ਪੜ੍ਹ-ਪੜ੍ਹ ਕੇ ਆਪ ਕਵੀ ਬਣ ਗਿਆ। ਕਵੀ ਦਰਬਾਰ ਵਿੱਚ ਕਵਿਤਾਵਾਂ ਤੇ ਗੀਤ ਪੜ੍ਹਨ ਲੱਗ ਪਿਆ ਸੀ। ਜਿਹੜਾ ਕੁਝ ਉਸਦੇ ਨਵੇਂ ਦੋਸਤਾਂ ਜੋਗਾ ਸਿੰਘ ਤੇ ਕ੍ਰਿਸ਼ਨ ਨੇ ਬਲਵੀਰ ਬਾਰੇ ਕਿਹਾ ਸੀ, ਉਹ ਵੀ ਉਸਦੇ ਦਿਮਾਗ ਵਿੱਚ ਘੁੰਮਦਾ ਰਹਿੰਦਾ। ਪਰ ਲੈਂਬਰ ਅਗਲੇ ਹੀ ਪਲ ਸੋਚਦਾ ਕਿ ਯਾਰ, ਉਸ ਬੰਦੇ ਨੇ ਮੈਨੂੰ ਮਰਨੋਂ ਬਚਾ ਕੇ ਨਵੀਂ ਜ਼ਿੰਦਗੀ ਬਖਸ਼ੀ ਸੀ। ਮੈਂ ਉਸਦੇ ਇਸ ਅਹਿਸਾਨ ਨੂੰ ਕਿਵੇਂ ਭੁਲਾਵਾਂ? ਉਹ ਤਾਂ ਉਸ ਵਕਤ ਮੈਨੂੰ ਦੇਵਤਾ ਲੱਗਦਾ ਸੀ। ਚਲੋ ਖੈਰ, ਜੋਗਾ ਸਿਉਂ ਤੇ ਕਿਸ਼ਨ ਦੀ ਗੱਲ ਵੀ ਠੀਕ ਹੈ, ਮੈਂ ਆਪਣੀ ਬਚਤ ਰੱਖਾਂਗਾ। ਪਰ ਫਿਰ ਵੀ ਲੈਂਬਰ ਸੋਚਦਾ ਕਿ ਜਿਹੜੇ ਲੋਕ ਸਰਕਾਰ ਤੋਂ ਬਾਗੀ ਹੁੰਦੇ ਹਨ, ਉਹ ਐਨੇ ਚੰਗੇ ਵੀ ਹੁੰਦੇ ਹਨ। ਉਸਨੇ ਤਾਂ ਸਗੋਂ ਮੈਨੂੰ ਚੰਗੀਆਂ ਵਧੀਆ ਕਿਤਾਬਾਂ ਪੜ੍ਹਨ ਦੀ ਹੱਲਾਸ਼ੇਰੀ ਦੇ ਕੇ ਇਹ ਪਤਾ ਲੱਗਣ ਲਾ ਦਿੱਤਾ ਕਿ ਅਸਲੀ ਜੀਵਨ ਕੀ ਹੈ ਅਤੇ ਮਾੜੇ ਕੰਮਾਂ ਦਾ ਨਤੀਜਾ ਕੀ ਹੁੰਦਾ ਹੈ। ਜੋ ਆਦਮੀ ਮਨੁੱਖਤਾ ਲਈ ਜਿਉਂਦਾ ਹੈ, ਉਸ ਦਾ ਜਿਉਣਾ ਸਾਰਥਿਕ ਹੁੰਦਾ ਹੈ। ਨਹੀਂ, ਪਸ਼ੂ ਵੀ ਤਾਂ ਜੀ ਹੀ ਰਹੇ ਹਨ। ਖਾ ਲਿਆ, ਪੀ ਲਿਆ, ਕੰਮ ਕਰ ਲਿਆ ਤੇ ਇੱਕ ਦਿਨ ਮਰ ਗਏ, ਖਾਕ 'ਚ ਰੁਲ ਗਏ। ਇੱਕ ਦਿਨ ਜਦ ਲੈਂਬਰ ਸ਼ਾਮ ਨੂੰ ਕੰਮ ਤੋਂ ਸਾਈਕਲ ਤੇ ਆਪਣੇ ਘਰ ਵੜਿਆ ਤਾਂ ਉਸ ਨੇ ਵਿਹੜੇ ਵਿੱਚ ਮੰਜੇ ਉੱਪਰ ਨਿਹਾਲੋ ਚਾਚੀ ਬੈਠੀ ਵੇਖੀ। ਕੋਲ ਉਸਦੀ ਮਾਂ ਚੰਦਕੌਰ ਬੈਠੀ ਸੀ। ਉਹ ਗੱਲਾਂ ਕਰ ਰਹੀਆਂ ਸਨ। ਲੈਂਬਰ ਨੂੰ ਵੇਖ ਕੇ ਚੁੱਪ ਕਰ ਗਈਆਂ। ਨਿਹਾਲੋ ਚਾਚੀ ਬੋਲੀ, ਆ ਗਿਆ ਭਾਈ ਲੈਂਬਰਾ ਕੰਮ ਤੋਂ? ਆਹੋ ਚਾਚੀ, ਤਕੜੀ ਐਂ? ਤਕੜੇ ਆਂ ਵੀਰਾ, ਜਿਹੜੇ ਤੁਰੇ ਫਿਰਦੇ ਐ। ਲੈਂਬਰ ਦੀ ਮਾਂ ਮੰਜੇ ਤੋਂ ਉੱਠ ਕੇ ਉਸ ਲਈ ਚਾਹ ਪਾਣੀ ਕਰਨ ਲੱਗ ਪਈ। ਨਿਹਾਲੋ ਚਾਚੀ ਬੋਲੀ, ਕਿਉਂ ਭਾਈ ਲੈਂਬਰਾ, ਤੇਰੀ ਵਿਆਹ ਕਰਾਉਣ ਦੀ ਕੀ ਰਾਏ ਬਣ ਗਈ ਫਿਰ? ਆਹੋ ਚਾਚੀ, ਪਰ ਸਾਡੀਆਂ ਕੁਝ ਸ਼ਰਤਾਂ ਹਨ। ਅਸੀਂ ਮਾਂ ਪੁੱਤ ਨੇ ਸਲਾਹ ਕੀਤੀ ਹੈ, ਜੇ ਤੈਨੂੰ ਇਹ ਸ਼ਰਤਾਂ ਮਨਜ਼ੂਰ ਹਨ ਤਾਂ ਦੇਖ ਲੈ, ਨਹੀਂ ਕਿਧਰੇ ਹੋਰ ਕਰਾ ਦੇਵੀਂ ਰਿਸ਼ਤਾ। ਦੱਸ ਖਾਂ ਭਾਈ, ਕਿਹੜੀਆਂ ਸ਼ਰਤਾਂ ਹਨ? ਇੱਕ ਗੱਲ ਤਾਂ ਚਾਚੀ, ਅਸੀਂ ਅਗਲਿਆਂ ਤੋਂ ਨਾ ਕੁਛ ਲਈਏ ਅਤੇ ਨਾ ਹੀ ਕੁਛ ਦੇਈਏ। ਵਿਆਹ ਬਿਲਕੁਲ ਸਾਦਾ ਕਰਾਂਗੇ, ਕੋਈ ਵਾਧੂ ਖਰਚ ਨਹੀਂ ਕਰਾਂਗੇ। ਦੂਜੀ ਗੱਲ, ਅਸੀਂ ਕੁੜੀ ਦੀ ਨਿਗਾਹ ਕੱਢਾਂਗੇ। ਤੀਜੀ ਗੱਲ, ਜੇ ਤੇਰੀਆਂ ਦੱਸੀਆਂ ਹੋਈਆਂ ਗੱਲਾਂ ਵਿੱਚੋਂ ਕੋਈ ਉਹਨਾਂ ਵਿੱਚ ਨੁਕਸ ਨਿਕਲ ਆਇਆ ਤਾਂ ਮੈਂ ਛੱਡ ਛਡਾਈ ਕਰ ਦੇਵਾਂਗਾ, ਫਿਰ ਨਾ ਪਿੱਛੋਂ ਆਖੀਂ।
ਦੇਖ ਪੁੱਤ ਮੇਰਿਆ, ਊਂ ਤਾਂ ਮੇਰੇ ਪੇਕੇ ਗੁੰਜਾਇਸ਼ ਵਿੱਚ ਹਨ, ਪਰ ਜੇ ਤੂੰ ਵਿਆਹ ਸਾਦਾ ਕਰਨ ਨੂੰ ਆਖਦਾਂ ਤਾਂ ਸਾਦਾ ਕਰ ਲਿਓ, ਪਰ ਸਾਡੇ ਪਿੰਡ ਮੇਰੇ ਪੇਕੀਂ ਅਜੇ ਕੁੜੀ ਦਿਖਾਉਣ ਦਾ ਰਿਵਾਜ ਨਹੀਂ ਪਿਆ। ਇਹ ਗੱਲ ਨਹੀਂ ਉਹਨਾਂ ਨੇ ਮੰਨਣੀ। ਹਾਂ, ਜਿੱਥੋਂ ਤੱਕ ਕੁੜੀ ਦਾ ਸਵਾਲ ਹੈ, ਬਹੁਤ ਸੁੰਦਰ ਹੈ, ਕੋਈ ਬੱਜ ਨਹੀਂ, ਅੱਠ ਜਮਾਤਾਂ ਪੜ੍ਹੀ ਹੋਈ ਹੈ। ਇਸ ਗੱਲ ਦਾ ਭਾਵੇਂ ਮੈਥੋਂ ਗੂਠਾ ਲਵਾ ਲੈ। ਹਾਂ, ਜੇ ਕੁੜੀ 'ਚ ਕੋਈ ਨੁਕਸ ਨਿਕਲ ਆਇਆ ਤਾਂ ਜਿਵੇਂ ਤੂੰ ਆਖੇਂਗਾ ਬੇਸ਼ੱਕ ਛੱਡ ਦੇਵੀਂ। ਇਹ ਗੱਲਾਂ ਨਿਹਾਲੋ ਚਾਚੀ ਨੇ ਬੜੇ ਗੜਕੇ ਨਾਲ ਆਖੀਆਂ ਤਾਂ ਲੈਂਬਰ ਨੂੰ ਮਨ ਅੰਦਰ ਯਕੀਨ ਆ ਗਿਆ। ਉਹ ਬੋਲਿਆ, ਚੰਗਾ ਚਾਚੀ, ਬਾਕੀ ਮੇਰੀ ਮਾਂ ਨਾਲ ਗੱਲ ਕਰ ਲੈ। ਇਹਦੇ ਨਾਲ ਤਾਂ ਮੈਂ ਰੋਜ਼ ਹੀ ਗੱਲਾਂ ਕਰਦੀ ਆਂ। ਚੌਥੇ ਮੈਂ ਆਪਣੇ ਭਰਾ, ਧੀ ਵਾਲੇ ਨੂੰ ਤੇ ਭਤੀਜੇ ਨੂੰ ਲੈ ਕੇ ਆਊਂ। ਉਸ ਦਿਨ ਐਤਵਾਰ ਹੈ, ਮੇਰੇ ਭਤੀਜੇ ਨੂੰ ਛੁੱਟੀ ਹੋਵੇਗੀ। ਨਿਹਾਲੋ ਚਾਚੀ ਦੇ ਭਰਾ ਤੇ ਭਤੀਜਾ ਚੌਥੇ ਦਿਨ ਆਏ ਤੇ ਰਿਸ਼ਤੇ ਦੀ ਪੱਕ ਠੱਕ ਕਰ ਗਏ। ਮੰਗਣਾ, ਵਿਆਹ ਤੇ ਮੁਕਲਾਵਾ ਇਕੱਠਾ ਹੀ ਹੋਵੇਗਾ। ਪੂਰੇ ਇੱਕ ਮਹੀਨੇ ਦਾ ਵਿਆਹ ਦਾ ਦਿਨ ਧਰ ਲਿਆ ਗਿਆ। ਫੱਗਣ ਦਾ ਮਹੀਨਾ ਸੀ। ਸ਼ਹਿਰ ਵਿਚਲਾ ਕੰਮ ਠੇਕੇਦਾਰ ਨੇ ਬੰਦ ਕਰ ਦਿੱਤਾ ਸੀ। ਬਿਲਡਿੰਗ ਦੇ ਲੈਂਟਰ ਪੈ ਗਏ ਸਨ। ਠੇਕੇਦਾਰ ਨੇ ਅਣਮਿੱਥੇ ਸਮੇਂ ਲਈ ਕੰਮ ਬੰਦ ਕਰ ਦਿੱਤਾ ਸੀ। ਲੈਂਬਰ ਤੇ ਉਸਦੀ ਮਾਂ ਚੰਦ ਕੌਰ ਨੇ ਵਾਹਵਾ ਰੁਪਈਏ ਜੋੜ ਲਏ ਸੀ। ਉਹਨਾਂ ਸੋਚਿਆ ਕਿ ਤਕਰੀਬਨ ਇੰਨੇ ਰੁਪਇਆਂ ਨਾਲ ਵਿਆਹ ਹੋ ਹੀ ਜਾਵੇਗਾ। ਜੇ ਸੌ ਦੋ ਸੌ ਉਧਾਰਾ ਫੜਨਾ ਵੀ ਪਿਆ ਤਾਂ ਫੜ ਲਵਾਂਗੇ। ਵਿਆਹ ਦਾ ਦਿਨ ਵੀ ਆ ਗਿਆ। ਲੈਂਬਰ ਤੇ ਉਸ ਦੀ ਮਾਂ ਨੇ ਦੋ ਸਕੀਰੀਆਂ ਹੀ ਵਿਆਹ 'ਚ ਸੱਦੀਆਂ, ਲੈਂਬਰ ਦੇ ਨਾਨਕੇ ਤੇ ਉਸ ਦੀ ਭੂਆ। ਉਹਨਾਂ ਮਾਂ ਪੁੱਤ ਨੇ ਦੋ ਕੁ ਸੌ ਰੁਪਏ ਦਾ ਸੀਧਾ ਲਿਆ ਕੇ ਹਲਵਾਈ ਤੋਂ ਇਕੱਲੇ ਲੱਡੂ ਬਣਾ ਲਏ। ਵਿਆਹੁੰਦੜ ਸਣੇ ਸੱਤ ਅੱਠ ਆਦਮੀ ਜੰਨ ਦੇ ਹੋ ਗਏ, ਜੋ ਇੱਕ ਨਿੱਕੀ ਟੈਕਸੀ ਲੈ ਗਏ। ਰਾਤ ਉੱਥੇ ਮੌੜਾਂ ਰਹੇ। ਅਗਲੇ ਦਿਨ ਸੁਬਹ ਨੂੰ ਅਨੰਦ ਕਾਰਜ ਕਰਕੇ ਡੋਲਾ ਘਰੇ ਲੈ ਆਏ। ਚੰਦ ਕੌਰ ਦਾ ਜ਼ਮੀਨ 'ਤੇ ਪੱਬ ਨਹੀਂ ਸੀ ਲੱਗਦਾ। ਅਗਲੇ ਦਿਨ ਸੇਰ ਪੰਜੀਰੀ ਕਰਕੇ ਦੋਵੇਂ ਸ਼ਕੀਰੀਆਂ ਵਿਦਾ ਕਰ ਦਿੱਤੀਆਂ। ਜਿਸ ਦਿਨ ਵਿਆਹ ਦਾ ਕੱਠ-ਵੱਠ ਵਿਜੜਿਆ, ਉਸੇ ਦਿਨ ਪਹਿਲੇ ਜਿਹੇ ਪਹਿਰ ਮੌੜਾਂ ਤੋਂ ਇੱਕ ਟਰੈਕਟਰ ਲੈਂਬਰ ਦੇ ਘਰ ਦੇ ਨੇੜੇ ਫਿਰਨੀ 'ਤੇ ਆ ਖੜ੍ਹਾ। ਅੱਗੇ ਲੈਂਬਰ ਦੇ ਘਰ ਦੀ ਵੀਹੀ ਭੀੜੀ ਸੀ। ਟਰੈਕਟਰ ਜਾਂਦਾ ਨਹੀਂ ਸੀ। ਟਰੈਕਟਰ ਵਿੱਚ ਇੱਕ ਪੇਟੀ, ਇੱਕ ਮੇਜ਼, ਦੋ ਕੁਰਸੀਆਂ, ਇੱਕ ਚਰਖਾ, ਦੋ ਮੰਜੇ ਤੇ ਇੱਕ ਨਵਾਂ ਸਾਈਕਲ ਲੱਦਿਆ ਹੋਇਆ ਸੀ। ਲੈਂਬਰ ਦਾ ਸਾਲਾ ਰੁਲਦੂ ਤੇ ਦੋ ਹੋਰ ਰਿਸ਼ਤੇਦਾਰ ਮੁੰਡੇ ਘਰੇ ਆ ਗਏ। ਜਦ ਲੈਂਬਰ ਨੂੰ ਪਤਾ ਲੱਗਾ, ਭਾਵ ਉਹ ਉਹਨਾਂ ਨਾਲ ਟਰੈਕਟਰ ਕੋਲ ਗਿਆ ਤਾਂ ਬੋਲਿਆ, ਰੁਲਦੂ ਸਿਆਂ ਯਾਰ, ਇਹਨਾਂ ਚੀਜ਼ਾਂ ਦੀ ਕੀ ਲੋੜ ਸੀ? ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਨਾ ਕੁਝ ਦਈਏ ਨਾ ਲਈਏ। ਆਖ ਕੇ ਲੈਂਬਰ ਮੁਸਕਰਾ ਪਿਆ। ਰੁਲਦੂ ਬੋਲਿਆ, ਦੇਖੋ ਸਰਦਾਰ ਜੀ, ਅਸੀਂ ਤੁਹਾਨੂੰ ਕੀ ਦੇਣ ਜੋਗਰੇ ਆਂ। ਇਹ ਅਸੀਂ ਆਪਣੀ ਕੁੜੀ ਨੂੰ ਕੁਝ ਚੀਜ਼ਾਂ ਲੋਹੜੀ ਦੀਆਂ ਦਿੱਤੀਆਂ ਹਨ। ਵਿਚਾਰੀ ਨੇ ਅਠਾਰਾਂ ਸਾਲ ਪੇਕਿਆਂ ਦੇ ਘਰ ਕੁਝ ਨਾ ਕੁਝ ਤਾਂ ਬਣਾਇਆ ਈ ਐ। ਅਸੀਂ ਆਵਦੀ ਧੀ ਨੂੰ ਦਿੱਤਾ ਇਹ ਤੰਦ ਫੁੱਲ ਤਾਂ। ਰੁਲਦੂ ਨੂੰ ਬੇਲਦਾਰ ਲੱਗਾ ਹੋਇਆ ਹੋਣ ਕਰਕੇ ਚੰਗੀ ਬੋਲ-ਚਾਲ ਬਾਣੀ ਆ ਗਈ ਸੀ। ਲੈਂਬਰ ਮੁਸਕਰਾ ਕੇ ਚੁੱਪ ਕਰ ਗਿਆ। ਮੁੰਡੇ ਕੁਝ ਘਰਾਂ ਦੇ ਸ਼ਗਨ ਤੇ ਤੇਜੂ ਵਰਗਿਆਂ ਨੇ ਨਾਲ ਲੱਗ ਕੇ ਸਮਾਨ ਲੈਂਬਰ ਦੀ ਸਵਾਤ ਅੰਦਰ ਲਾ ਦਿੱਤਾ। ਰੁਲਦੂ ਤੇ ਦੋ ਉਸਦੇ ਰਿਸ਼ਤੇਦਾਰ ਚਾਹ ਪੀ ਕੇ ਟਰੈਕਟਰ ਵਾਪਸ ਲੈ ਕੇ ਘਰ ਨੂੰ ਮੌੜਾਂ ਨੂੰ ਮੁੜ ਗਏ। ਲੈਂਬਰ ਵੀਹੀ ਵਿੱਚ ਆਪਣੇ ਘਰ ਨੂੰ ਲੰਘਿਆ ਜਾਂਦਾ ਸੀ ਜਦ ਜਾਗਰ ਉਸ ਨੂੰ ਹੋਕਰੇ ਮਾਰਨ ਲੱਗ ਪਿਆ, "ਓਏ ਲੈਂਬਰਾ, ਓਏ ਲੈਂਬਰਾ!" "ਓਏ ਚਾਚਾ, ਆਉਣਾ, ਮੈਂ ਘਰੇ ਜਾ ਆਵਾਂ।" ਲੈਂਬਰ ਘਰੇ ਆ ਗਿਆ ਤੇ ਬਾਟੀ ਵਿੱਚ ਚਾਰ ਪੰਜ ਲੱਡੂ ਪਾ ਕੇ ਰੁਮਾਲ ਨਾਲ ਢੱਕ ਕੇ ਜਾਗਰ ਦੀ ਕੋਠੜੀ ਵਿੱਚ ਆ ਗਿਆ। ਉਂਝ ਤਾਂ ਉਸਦੇ ਘਰ ਵਾਲੀ ਪ੍ਰੀਤੋ ਵਿਆਹ ਵਿੱਚ ਸ਼ਾਮਲ ਸੀ, ਪਰ ਜਾਗਰ ਤੋਂ ਨਾ ਤੁਰਿਆ ਜਾਣ ਕਰਕੇ ਜਾਇਆ ਨਹੀਂ ਸੀ ਗਿਆ। ਲੈਂਬਰ ਬੋਲਿਆ, "ਲੈ ਚਾਚਾ, ਮੂੰਹ ਮਿੱਠਾ ਕਰ। ਓਏ ਵਧਾਈਆਂ ਓਏ ਸ਼ੇਰਾ, ਵਧਾਈਆਂ। ਮੇਰਾ ਤਾਂ ਸੇਰ ਖੂਨ ਵਧ ਗਿਆ ਤੇਰਾ ਵਿਆਹ ਵੇਖ ਕੇ।" ਲੱਡੂਆਂ ਵਾਲੀ ਬਾਟੀ ਪ੍ਰੀਤੋ ਨੇ ਫੜ ਲਈ। ਇੱਕ ਲੱਡੂ ਜਾਗਰ ਨੂੰ ਫੜਾ ਦਿੱਤਾ ਤੇ ਉਹ ਵਿੰਗੇ ਹੱਥਾਂ ਨਾਲ ਹੌਲੀ-ਹੌਲੀ ਖਾਣ ਲੱਗ ਪਿਆ। "ਭਾਈ ਲੈਂਬਰਾ, ਬਹੂ ਨੂੰ ਕਦੋਂ ਲੈ ਕੇ ਆਉਣਾ?" ਪ੍ਰੀਤੋ ਨੇ ਕਿਹਾ। "ਪੰਜ ਚਾਰ ਦਿਨਾਂ ਨੂੰ ਲੈ ਆਵਾਂਗਾ ਚਾਚੀ।" "ਚੰਗਾ ਭਾਈ, ਥੋਨੂੰ ਸਵੰਡਣੀ ਹੋਵੇ।" ਪ੍ਰੀਤੋ ਨੇ ਲੱਡੂ ਆਪਣੇ ਭਾਂਡੇ ਵਿੱਚ ਕੱਢ ਕੇ ਬਾਟੀ ਉਸ ਨੂੰ ਫੜਾ ਦਿੱਤੀ ਤੇ ਉਹ ਘਰੇ ਆ ਗਿਆ ਆਪਦੇ। ਚੇਤ ਦਾ ਮਹੀਨਾ ਚੜ੍ਹ ਗਿਆ ਸੀ। ਖੇਤਾਂ ਵਿੱਚ ਕਣਕਾਂ ਨੇ ਰੰਗ ਵਟਾ ਲਿਆ ਸੀ। ਕੂੰਜਾਂ ਦੀਆਂ ਡਾਰਾਂ ਅਸਮਾਨ ਵਿੱਚ ਆਪਣੇ ਦੇਸ਼ ਵੱਲ ਨੂੰ ਉਡਾਰੀ ਮਾਰ ਰਹੀਆਂ ਸਨ। ਮੌਸਮ ਬਦਲ ਰਿਹਾ ਸੀ। ਗਰਮੀ ਸ਼ੁਰੂ ਹੋ ਚੁੱਕੀ ਸੀ। ਦੁਪਹਿਰੇ ਧੁੱਪ ਤੇਜ਼ ਹੋ ਜਾਂਦੀ ਸੀ, ਪਰ ਰਾਤ ਨੂੰ ਅਜੇ ਮਿੱਠੀ-ਮਿੱਠੀ ਠੰਢ ਹੁੰਦੀ ਸੀ। ਲੈਂਬਰ ਦੀ ਵਹੁਟੀ ਸ਼ਰਨੋ ਆਪਣੇ ਘਰੇ ਸਹੁਰੇ ਘਰ ਆ ਕੇ ਛਮ-ਛਮ ਵਿਹੜੇ ਵਿੱਚ ਕਰਦੀ ਫਿਰਦੀ ਸੀ। ਚੰਦ ਕੌਰ ਸ਼ਰਨਜੀਤ ਵੱਲ ਵੇਖ ਫੁੱਲੀ ਨਹੀਂ ਸੀ ਸਮਾਉਂਦੀ। ਚੰਦ ਕੌਰ ਦਾ ਚੁੱਲ੍ਹਾ-ਚੌਂਕਾ ਸ਼ਰਨੋ ਨੇ ਸਾਂਭ ਲਿਆ ਸੀ। ਚੰਦ ਕੌਰ ਦੋ ਤਿੰਨ ਸੇਰ ਰੂੰ ਪਿੰਜਾ ਲਿਆਈ। ਉਹ ਘਰੇ ਚਰਖਾ ਡਾਹ ਕੇ ਸੂਤ ਕੱਤਦੀ ਰਹਿੰਦੀ। ਇੱਕ ਦਿਨ ਘਰੇ ਲੈਂਬਰ ਤੇ ਉਸ ਦੀ ਮਾਂ ਗੱਲਾਂ ਕਰ ਰਹੇ ਸਨ। ਲੈਂਬਰ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਇਸ ਵਾਰ ਆਪਾਂ ਹਾੜ੍ਹੀ ਨਾ ਵੱਢੀਏ? ਮੈਂ ਨੰਜਣ ਜ਼ਿਮੀਂਦਾਰਾਂ ਨੂੰ ਕਣਕ ਦੀ ਵਢਾਈ ਪੁੱਛਿਆ ਸੀ। ਉਹ ਕਹਿੰਦਾ ਸੀ ਕਿ ਇੱਕ ਕਿੱਲੇ ਵਢਾਈ ਦੇ ਦੋ ਮਣ ਕਣਕ ਦਾ ਭਾਅ ਨਿਕਲਿਆ ਹੈ। ਆਪਾਂ ਦੋ ਕਿੱਲੇ ਤਾਂ ਵੱਢ ਹੀ ਲਵਾਂਗੇ, ਚਾਰ ਮਣ ਕਣਕ ਆਜੂ ਘਰੇ। ਘਰੇ ਦਾਣੇ ਹੋਣ ਤਾਂ ਕਿਸੇ ਚੀਜ਼ ਦਾ ਫਿਕਰ ਨਹੀਂ ਹੁੰਦਾ।" ਚੰਦ ਕੌਰ ਹੌਲੀ ਜਿਹੇ ਬੋਲੀ, "ਐਂ ਕਰ, ਸ਼ਰਨਜੀਤ ਨੂੰ ਪੁੱਛ ਕਿ ਹਾੜ੍ਹੀ ਵੱਢ ਲਵੇਗੀ?"
ਲੈਂਬਰ ਨੇ ਆਵਾਜ਼ ਮਾਰੀ, "ਸ਼ਰਨੋ, ਓ ਸ਼ਰਨੋ!" "ਹਾਂ ਜੀ।" ਉਹ ਅੰਦਰ ਕੱਪੜੇ ਠੀਕ ਕਰਕੇ ਪੇਟੀ ਵਿੱਚ ਧਰਦੀ ਬੋਲੀ। "ਆਉਣੀ ਆਂ ਜੀ।" ਉਹ ਵਿਹੜੇ ਵਿੱਚ ਕੰਧ ਦੇ ਪਰਛਾਵੇਂ ਚਰਖਾ ਕੱਤਦੀ ਚੰਦ ਕੌਰ ਤੇ ਮੰਜੇ 'ਤੇ ਬੈਠੇ ਲੈਂਬਰ ਕੋਲ ਆ ਗਈ। ਲੈਂਬਰ ਉਸ ਨੂੰ ਮੰਜੇ 'ਤੇ ਹੱਥ ਮਾਰ ਕੇ ਆਖਣ ਲੱਗਾ, "ਆਪਾਂ ਹਾੜ੍ਹੀ ਵੱਢੀਏ? ਇੱਕ ਕਿੱਲਾ ਵੱਢ ਦਿੱਤੀ ਤਾਂ ਦੋ ਮਣ ਕਣਕ ਆ ਜਾਵੇਗੀ। ਆਪਾਂ ਤਿੰਨੋਂ ਦੋ ਕਿੱਲੇ ਤਾਂ ਵੱਢਣੋਂ ਛੱਡਦੇ ਨਹੀਂ।" ਸ਼ਰਨੋ ਹੱਸਦੀ ਹੋਈ ਬੋਲੀ, "ਲੈ, ਅਸੀਂ ਸਾਰਾ ਟੱਬਰ ਹਰ ਸਾਲ ਕਣਕ ਵੱਢਦੇ ਸੀ। ਕਿੰਨੀਆਂ ਬੋਰੀਆਂ ਦਾਣਿਆਂ ਦੀਆਂ ਅਸੀਂ ਕਮਾ ਲੈਂਦੇ ਸੀ। ਆਪਾਂ ਜਿੰਨੀ ਵੱਢੀ ਗਈ ਵੱਢ ਲਵਾਂਗੇ। ਬੀਬੀ ਚਾਹ ਪਾਣੀ ਕਰਕੇ ਆਪਾਂ ਨੂੰ ਦੇ ਦਿਆ ਕਰੂਗੀ।" ਉਸ ਦਾ ਇਸ਼ਾਰਾ ਆਪਣੀ ਸੱਸ ਚੰਦ ਕੌਰ ਵੱਲ ਸੀ। ਘਰ ਦੇ ਤਿੰਨਾਂ ਜੀਆਂ ਨੇ ਰਾਏ ਪੱਕੀ ਕਰ ਲਈ। ਸ਼ਰਨਜੀਤ ਦਾ ਲੰਬਾ ਕੱਦ, ਗੋਰਾ ਰੰਗ, ਨਕਸ਼ ਬਹੁਤ ਹੀ ਸੁੰਦਰ ਸੀ। ਸੋਹਣੇ ਲਫ਼ਜ਼ਾਂ ਨਾਲ ਬੋਲਣਾ ਉਸ ਦਾ ਹੋਰ ਵੀ ਗੁਣ ਸੀ। ਜਦ ਵੀ ਗੱਲ ਕਰਦੀ, ਬੜੀ ਸੋਚ ਸਮਝ ਕੇ ਕਰਦੀ। ਬਲਦ ਲਾਣੇ ਦਾ, ਧੀ ਘਰਾਣੇ ਦੀ ਕਹਾਵਤ ਉਸ ਉੱਤੇ ਪੂਰੀ ਢੁਕਦੀ ਸੀ। ਚਾਂਦੀ ਦੀਆਂ ਝਾਂਜਰਾਂ ਨਾਲ ਉਹ ਲੈਂਬਰ ਦੇ ਵਿਹੜੇ ਵਿੱਚ ਛਣ-ਛਣ ਕਰਦੀ। ਜਦੋਂ ਘਰੇ ਲੈਂਬਰ ਹੁੰਦਾ ਤਾਂ ਸ਼ਰਨੋ ਕੰਮ ਕਰਦੀ ਉਸ ਵੱਲ ਇੱਕ ਅਜੀਬ ਜਿਹੀ ਮੁਸਕਰਾਹਟ ਨਾਲ ਨਜ਼ਰਾਂ ਮਿਲਾਉਂਦੀ। ਲੈਂਬਰ ਨੂੰ ਇੱਕ ਅਨੂਠਾ ਨਸ਼ਾ ਜਿਹਾ ਚੜ੍ਹ ਜਾਂਦਾ। ਉਸ ਦਾ ਮਰਦਾਊਪੁਣਾ ਅੰਗੜਾਈਆਂ ਲੈਣ ਲੱਗਦਾ। ਉਸ ਨੂੰ ਲੱਗਦਾ ਜਿਵੇਂ ਜਹਾਨ ਦੀਆਂ ਸਾਰੀਆਂ ਖੁਸ਼ੀਆਂ ਉਸ ਨੂੰ ਮਿਲ ਗਈਆਂ ਹੋਣ। ਉਹ ਕੁਦਰਤ ਦੀ ਕਾਇਨਾਤ ਵਿੱਚ ਇੱਕ ਮਿੱਕ ਹੋਣ ਦਾ ਯਤਨ ਕਰਦਾ। ਉਸ ਦੇ ਅੰਦਰੋਂ ਕੁਝ ਬੋਲਦਾ ਕਿ ਜ਼ਿੰਦਗੀ ਨੂੰ ਮਿਹਨਤ ਨਾਲ ਸੁੰਦਰ ਬਣਾ ਕੇ ਅੱਗੋਂ ਹੋ ਕੇ ਮਿਲੋ। ਲੈਂਬਰ ਸਾਈਕਲ 'ਤੇ ਜਾ ਕੇ ਨੰਜਣ ਜ਼ਿਮੀਂਦਾਰ ਨੂੰ ਪੁੱਛ ਆਇਆ ਕਿ ਕਿਹੜੇ ਖੇਤ ਅਸੀਂ ਕਣਕ ਨੂੰ ਵਾਢਾ ਲਾਈਏ? ਨੰਜਨ ਖੇਤ ਨੂੰ ਟਰੈਕਟਰ ਲਈ ਜਾਂਦਾ ਸੀ। ਉਹ ਉਸ ਨੂੰ ਟਰੈਕਟਰ 'ਤੇ ਬਹਾ ਕੇ ਉਸੇ ਖੇਤ ਲੈ ਗਿਆ। ਉਸ ਨੂੰ ਦੱਸ ਦਿੱਤਾ ਕਿ ਇੱਥੋਂ ਵਾਢਾ ਲਾ ਲਿਓ। ਖੇਤੋਂ ਆ ਕੇ ਲੈਂਬਰ ਆਪਣਾ ਸਾਈਕਲ ਚੁੱਕ ਕੇ ਘਰ ਆ ਗਿਆ। ਅਗਲੇ ਦਿਨ ਲੈਂਬਰ, ਉਸ ਦੀ ਮਾਂ ਚੰਦ ਕੌਰ ਤੇ ਵਹੁਟੀ ਸ਼ਰਨਜੀਤ ਤਿਆਰ ਹੋ ਗਏ। ਉਹ ਤਿੰਨੇ ਸਦੇਹਾਂ ਜਾਗੇ। ਚਾਹ ਪੀ ਕੇ ਕੱਪੜੇ ਆਦਿ ਬਦਲੇ। ਸੱਸ ਨੂੰਹ ਨੇ ਥੱਬਾ ਰੋਟੀਆਂ ਦਾ ਪਕਾਇਆ, ਗੰਢਿਆਂ ਦੀ ਚਟਣੀ ਰਗੜ ਲਈ। ਇੱਕ ਟੋਕਰੀ ਵਿੱਚ ਰੋਟੀਆਂ ਨਾਲ ਚਾਹ ਕਰਨ ਵਾਲਾ ਪਤੀਲਾ, ਤਿੰਨ ਬਾਟੀਆਂ ਤੇ ਇੱਕ ਦੁੱਧ ਦਾ ਅਧੀਆ ਭਰ ਕੇ ਰੱਖ ਲਿਆ। ਤਿੰਨ ਦਾਤੀਆਂ ਵੀ ਟੋਕਰੇ ਵਿੱਚ ਰੱਖ ਲਈਆਂ। ਚੰਦ ਕੌਰ ਨੇ ਟੋਕਰੀ ਸਿਰ 'ਤੇ ਰੱਖ ਲਈ ਤੇ ਤਿੰਨੇ ਹਾੜ੍ਹੀ ਵੱਢਣ ਪਿੰਡੋਂ ਨਿਕਲ ਪਏ। ਪਿੰਡ ਤੋਂ ਰਾਹ ਪੈ ਗਏ। ਟੋਕਰੀ ਸ਼ਰਨਜੀਤ ਨੇ ਫੜ ਲਈ ਆਪਣੀ ਸੱਸ ਤੋਂ। ਉਹ ਤਿੰਨੇ ਖੇਤ ਅੱਪੜ ਗਏ। ਖੇਤ ਅੱਪੜ ਕੇ ਉਹਨਾਂ ਰੋਟੀਆਂ ਵਾਲਾ ਪੋਣਾ ਟਾਹਲੀ ਦੇ ਡਾਹਣੇ ਨਾਲ ਉੱਚੀ ਥਾਂ 'ਤੇ ਬੰਨ੍ਹ ਦਿੱਤਾ ਤਾਂ ਕਿ ਕੋਈ ਕੁੱਤਾ ਬਿੱਲਾ ਨਾ ਖਾ ਜਾਵੇ। ਦੁੱਧ ਵਾਲਾ ਅਧੀਆ ਟੋਆ ਪੁੱਟ ਕੇ ਵਿੱਚ ਠੰਡਾ ਪਾਣੀ ਪਾ ਕੇ ਉੱਤੇ ਰੱਖ ਦਿੱਤਾ ਕਿ ਠੰਡਾ ਰਹੇ, ਕਿਧਰੇ ਖੱਟਾ ਆਦਿ ਨਾ ਹੋ ਜਾਵੇ।
ਤਿੰਨੇ ਵਾਖਰੂ ਆਖ ਕੇ ਖੇਤ ਇੱਕ ਸਿਰੇ ਪਾਂਤ ਵਿੱਚ ਬੈਠ ਗਏ। ਤਿੰਨ ਜਣੇ ਲੱਗ ਪਏ ਹਾੜ੍ਹੀ ਵੱਢਣ। ਆਸੇ-ਪਾਸੇ ਦੇ ਖੇਤਾਂ ਵਿੱਚ ਹੋਰ ਵੀ ਮਜ਼ਦੂਰ ਤਬਕਾ ਹਾੜ੍ਹੀ ਵੱਢੀ ਜਾਂਦਾ ਸੀ। ਜਦ ਉਹਨਾਂ ਦੋ ਪਾਂਤਾਂ ਲਾ ਲਈਆਂ ਤਾਂ ਲਗਭਗ ਗਿਆਰਾਂ ਵਜੇ ਦਾ ਟਾਈਮ ਹੋਵੇਗਾ। ਪਾਂਤ ਮੁਕਾ ਕੇ ਲੈਂਬਰ ਤੇ ਸ਼ਰਨੋ ਖੜ੍ਹੇ ਹੋ ਗਏ। ਦੋਵੇਂ ਪਸੀਨੋ-ਪਸੀਨੀ ਹੋਏ ਹੌਂਕ ਰਹੇ ਸਨ। ਸ਼ਰਨੋ ਮੁਸਕਰਾਉਂਦੀ ਹੋਈ ਲੈਂਬਰ ਵੱਲ ਝਾਕ ਕੇ ਬੋਲੀ, "ਦਾਤੀ ਨੂੰ ਲਵਾ ਦੇ ਘੁੰਗਰੂ, ਤੇਰੇ ਨਾਲ ਵੱਢੂੰਗੀ ਹਾੜ੍ਹੀ।" ਲੈਂਬਰ ਉੱਚੀ ਹੱਸ ਪਿਆ। ਫਿਰ ਸ਼ਰਨੋ ਭੱਜ ਕੇ ਆਪਦੀ ਸੱਸ ਦੀ ਪਾਂਤ ਵਿੱਚ ਗਈ ਤੇ ਉਸ ਨੂੰ ਬੋਲੀ, "ਬੀਬੀ, ਜਾ ਚਾਹ ਧਰ ਲੈ, ਮੈਂ ਤੇਰੀ ਪਾਂਤ ਸਿਰੇ ਲਾ ਦਿੰਨੀ ਆਂ।" ਚੰਦ ਕੌਰ ਵਿਚਾਰੀ ਟਾਹਲੀ ਥੱਲੇ ਜਾ ਕੇ ਡਲਿਆਂ ਦਾ ਚੁੱਲ੍ਹਾ ਬਣਾ ਕੇ ਚਾਹ ਧਰਨ ਲੱਗ ਪਈ। ਉਸ ਨੇ ਟਾਹਲੀ ਥੱਲੇ ਜਿੱਥੇ ਖਾਲ ਵਿੱਚ ਪਾਣੀ ਖੜ੍ਹਾ ਸੀ, ਉੱਥੇ ਚੁੱਲ੍ਹਾ ਬਣਾਇਆ ਤਾਂ ਕਿ ਹਵਾ ਨਾਲ ਕਿਧਰੇ ਅੱਗ ਦੀਆਂ ਚੰਗਿਆੜੀਆਂ ਨਾ ਉੱਡ ਜਾਣ। ਉਹ ਖੜ੍ਹੇ ਪਾਣੀ ਵਿੱਚੋਂ ਬਾਟੀ ਨਾਲ ਪਾਣੀ ਭਰ ਕੇ ਬੁਝਾ ਤਾਂ ਦੇਵੇਗੀ। ਤੀਜੀ ਪਾਂਤ ਉਹ ਦੋਵੇਂ ਜਣੇ ਲਾਉਣ ਲੱਗ ਪਏ। ਲੈਂਬਰ ਕੁਝ ਬੋਲਣ ਲੱਗਿਆ, ਪਰ ਸ਼ਰਨੋ ਉਸ ਨੂੰ ਬੋਲੀ, "ਬੋਲ ਨਾ ਹੁਣ, ਸਿੱਧਾ ਨੱਕ ਦੀ ਸੇਧ ਨੂੰ ਵੱਢਦਾ ਤੁਰਿਆ ਚੱਲ, ਗੱਲਾਂ ਫੇਰ ਕਰਾਂਗੇ।" ਅਤੇ ਉਹ ਦੋਵੇਂ ਕਾਹਲੀ ਨਾਲ ਵੱਢਣ ਲੱਗ ਪਏ। ਸੂਰਜ ਦੀ ਟਿੱਕੀ ਨੀਵੀਂ ਹੋ ਗਈ ਸੀ। ਉਹਨਾਂ ਨੂੰ ਹਾੜ੍ਹੀ ਵੱਢਦਿਆਂ ਨੂੰ ਵੇਖ ਕੇ ਨੰਜਣ ਦਾ ਮੁੰਡਾ ਸਾਈਕਲ 'ਤੇ ਆ ਕੇ ਰੱਸੇ ਫੜਾ ਗਿਆ ਸੀ। ਉਹ ਤਿੰਨੇ ਹੁਣ ਕਣਕ ਦੇ ਥੱਬੇ ਇਕੱਠੇ ਕਰਕੇ ਭਰੀਆਂ ਬੰਨ੍ਹਣ ਲੱਗ ਪਏ ਸਨ। ਦਿਨ ਛਿਪ ਗਿਆ ਸੀ ਜਦ ਉਹਨਾਂ ਨੂੰ ਵੱਢੀ ਹੋਈ ਕਣਕ ਦੀਆਂ ਸਾਰੀਆਂ ਭਰੀਆਂ ਬੰਨ੍ਹ ਦਿੱਤੀਆਂ। ਉਹਨਾਂ ਤਿੰਨਾਂ ਨੇ ਆਪਣੇ ਭਾਂਡੇ ਤੇ ਦਾਤੀਆਂ ਟੋਕਰੀ ਵਿੱਚ ਰੱਖੀਆਂ। ਟੋਕਰੀ ਮੱਲੋ-ਮੱਲੀ ਸ਼ਰਨਜੀਤ ਨੇ ਆਪਣੇ ਸਿਰ 'ਤੇ ਚੁੱਕ ਲਈ। ਖੇਤ ਵਿੱਚੋਂ ਆ ਕੇ ਉਹ ਪਿੰਡ ਦੇ ਰਾਹ ਪੈ ਗਏ। ਕੁਝ ਚਿਰ ਮਗਰੋਂ ਉਹ ਆਪਣੇ ਘਰ ਆ ਗਏ। ਚੰਦ ਕੌਰ ਨੇ ਬਾਹਰਲੇ ਬਾਰ ਦਾ ਜਿੰਦਾ ਖੋਲ੍ਹਿਆ, ਫਿਰ ਸਵਾਤ ਦਾ ਜਿੰਦਾ ਖੋਲ੍ਹ ਕੇ ਨਲਕੇ ਤੋਂ ਸਿਲਵਰ ਦਾ ਪਤੀਲਾ ਪਾਣੀ ਦਾ ਭਰਿਆ ਤੇ ਚੁੱਲ੍ਹੇ ਵਿੱਚ ਅੱਗ ਬਾਲ ਕੇ ਉੱਪਰ ਗਰਮ ਹੋਣ ਲਈ ਰੱਖ ਦਿੱਤਾ। ਲੈਂਬਰ ਮੰਜੇ 'ਤੇ ਪੈ ਗਿਆ। ਜਦ ਪਾਣੀ ਗਰਮ ਹੋ ਗਿਆ ਤਾਂ ਸ਼ਰਨਜੀਤ ਨੇ ਬਾਲਟੀ ਭਰ ਕੇ ਨਲਕੇ ਥੱਲੇ ਰੱਖ ਦਿੱਤੀ। ਫਿਰ ਲੈਂਬਰ ਨੂੰ ਧੋਤੇ ਕੱਪੜੇ ਫੜਾ ਕੇ ਨਹਾਉਣ ਲਈ ਆਖਿਆ। ਇਤਨੇ ਚਿਰ ਵਿੱਚ ਚੰਦ ਕੌਰ ਨੇ ਪਿੱਤਲ ਦੇ ਪਤੀਲੇ ਵਿੱਚ ਮੂੰਗੀ ਮਸਰੀ ਦੀ ਦਾਲ ਰਿੱਝਣੀ ਧਰ ਦਿੱਤੀ। ਲੈਂਬਰ ਮਗਰੋਂ ਚੰਦ ਕੌਰ ਤੇ ਸ਼ਰਨਜੀਤ ਵੀ ਗੁਸਲਖਾਨੇ ਵਿੱਚ ਨਹਾ ਲਈਆਂ, ਕੱਪੜੇ ਧੋਤੇ ਹੋਏ ਬਦਲ ਲਏ। ਲੈਂਬਰ ਨੂੰ ਸ਼ਰਨੋ ਨੇ ਰੋਟੀ ਫੜਾ ਦਿੱਤੀ ਤੇ ਉਹ ਨਾਲੇ ਰੋਟੀ ਖਾਈ ਜਾਵੇ, ਨਾਲੇ ਹੱਸੀ ਜਾਵੇ। ਸ਼ਰਨੋ ਉਸ ਨੂੰ ਪੁੱਛਣ ਲੱਗੀ ਕਿ ਉਹ ਹੱਸਦਾ ਕਿਉਂ ਹੈ? ਉਹ ਫੇਰ ਹੱਸਿਆ ਤੇ ਬੋਲਿਆ, "ਬੱਸ ਐਵੇਂ ਹੀ।" ਸਾਰਾ ਟੱਬਰ ਥੱਕਿਆ ਹੋਇਆ ਜਲਦੀ ਵਿਛੌਣੇ ਕਰਕੇ ਸੌਂ ਗਿਆ। ਤਿੰਨਾਂ ਦੇ ਕੰਡ ਵਾਲੇ ਲੀੜੇ ਸ਼ਰਨੋ ਨੇ ਸਾਬਣ ਨਾਲ ਧੋ ਕੇ ਸੁੱਕਣੇ ਪਾ ਦਿੱਤੇ ਸਨ।
ਦੋਸਤੋ, ਇਹ ਤੇ ਤੁਸੀਂ ਲਗਾਤਾਰ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਦੋਸਤੋ, Kaler Amrit ਚੈਨਲ ਇਸ ਨਾਵਲ ਨੂੰ ਪੇਸ਼ ਕਰਨ ਦਾ ਮਾਣ ਹਾਸਲ ਕਰ ਰਿਹਾ ਹੈ, ਕਿਉਂਕਿ ਇਹ ਨਾਵਲ ਪੰਜਾਬੀ ਦੇ ਪ੍ਰਸਿੱਧ ਨਾਵਲਾਂ ਵਿੱਚ ਗਿਣਿਆ ਜਾਂਦਾ ਹੈ। ਕੱਲ੍ਹ ਨੂੰ ਫਿਰ ਇਸ ਦੀ ਅਗਲੀ ਕਿਸ਼ਤ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੋਵਾਂਗੀ।